ਤੁਸੀਂ ਵੀਡੀਓ ਦੇ ਵਿੱਚ ਵੇਖਿਆ ਹੀ ਹੋਊਗਾ ਵੀ ਕਿੰਨੇ ਕੁ ਇਹਨਾਂ ਨੇ ਕੀਤੇ ਹੋਏ ਆ, ਬੈਰੀਕੇਡ ਲਾਏ ਹੋਏ, ਜਿਹੜੇ ਦਰਜਨਾਂ ਸਾਥੀ ਆ ਉਹ ਜ਼ਖਮੀ ਹੋਏ ਆ ਰਬੜ ਦੀਆਂ ਗੋਲੀਆਂ ਲੱਗਣ ਨਾਲ, ਬੰਬ ਫਟਣ ਨਾਲ।
ਕਿ ਦਿੱਲੀ ਸਾਨੂੰ ਵਾਰ-ਵਾਰ ਜ਼ਖਮ ਦਿੰਦੀ ਆ।
ਸਰਕਾਰ ਨੇ ਜੋ ਅੱਜ ਕਹਿਰ ਕੀਤਾ, ਕਿਸਾਨਾਂ ਤੇ ਜ਼ਬਰ ਕੀਤਾ, ਡਰੋਨਾਂ ਦੇ ਨਾਲ ਜਿਵੇਂ ਕਿਸੇ ਵਿਦੇਸ਼ੀ ਦੂਜੇ ਦੇਸ਼ ਤੇ ਬੰਬ ਸਿੱਟੇ ਜਾਂਦੇ, ਇਸ ਤਰ੍ਹਾਂ ਬੰਬ ਸਿੱਟੇ।
ਰਬੜ ਦੀਆਂ ਗੋਲੀਆਂ ਮਾਰੀਆਂ ਗਈਆਂ, ਅੱਥਰੂ ਗੈਸ ਵੀ ਮਾਰੀ ਗਈ, ਡਾਂਗਾਂ ਨਾਲ ਲੋਕਾਂ ਦੀਆਂ ਲੱਤਾਂ ਤੋੜੀਆਂ ਗਈਆਂ। ਜਾਣੇ ਮੈਂ ਕਹਿੰਦਾ ਕੋਈ ਕਸਰ ਛੱਡੀ ਨਹੀਂ। ਅੱਜ ਕਈ ਪੱਤਰਕਾਰ ਵੀ ਜ਼ਖਮੀ ਹੋਏ ਆ। ਹਰ ਹਾਲ ਦੇ ਵਿੱਚ ਆਪਾਂ ਦਿੱਲੀ ਜਾਣਾ ਹੀ ਜਾਣਾ,
ਬੰਬ ਕੱਲੇ ਆਂਸੂ ਗੈਸ ਵਾਲੇ ਨਹੀਂ, ਫਟਣ ਵਾਲੇ ਵੀ। ਰਬੜ ਦੀਆਂ ਗੋਲੀਆਂ ਨਾਲ ਸਾਡੇ ਕਈ ਬੰਦੇ ਜ਼ਖਮੀ ਕੀਤੇ। SLR ਵਰਗੀ ਬੰਦੂਕ, ਖਤਰਨਾਕ ਰਾਈਫਲ ਦੇ ਫਾਇਰ ਕੀਤੇ ਗਏ ਤੇ ਟਰੈਕਟਰ ਦੇ ਟਾਇਰ ਪਾੜੇ ਗਏ ਇੱਕ ਦੇ, ਗੱਡੀਆਂ ਦੇ ਸ਼ੀਸ਼ੇ ਤੋੜ ਦਿੱਤੇ ਗਏ।
ਕਿਉਂਕਿ ਢੋਲ ਦੇ ਨਾਲ ਜਿੰਨਾ ਪਾਣੀ ਛਿੜਕਾਂਗੇ, ਪਾਣੀ ਛਿੜਕਣ ਦੇ ਨਾਲ ਉੱਤੇ ਗਿੱਲੀ ਬੋਰੀ ਸੁੱਟਣ ਦੇ ਨਾਲ ਉਹਦੀ ਜਿਹੜੀ ਗੈਸ ਜੀ ਆ ਉਹ ਖਤਮ ਹੋ ਜਾਂਦੀ ਆ। ਪੈਲਸ ਜਾ ਵੀ ਪੈਂਦਾ, ਉੱਥੇ ਵੀ ਰੋਕੀਆਂ ਗਈਆਂ ਕਹਿੰਦੇ ਜੇਸੀਬੀਆਂ ਪੁਲਿਸ ਵੱਲੋਂ। ਅਫਵਾਹਾਂ ਬਹੁਤ ਫੈਲਾਈ ਜਾਂਦੇ ਆ। ਅੱਜ ਚਾਰ ਜੀ ਇੱਥੇ ਕਿਸਾਨ ਸ਼ਹੀਦ ਹੋ ਗਏ ਜੀ, ਮਾਰੇ ਗਏ ਜੀ ਸ਼ੰਭੂ ਤੇ। ਹਾਥੀ ਸਿੱਟ ਲਿਆ, ਪੂਛ ਜੀ ਰਹਿ ਗਈ ਆ। ਬਾਰਡਰ ਬਣਾਇਆ ਹੋਇਆ, ਜਿਹੜੇ ਬੈਰੀਕੇਡ ਲਾਏ ਹੋਏ ਨੇ, ਜਿਹੜੀਆਂ ਕੰਧਾਂ ਕੱਢੀਆਂ ਹੋਈਆਂ, ਤਾਰਾਂ ਵਿਛਾਈਆਂ ਹੋਈਆਂ, ਇਹਨੂੰ ਤੋੜ ਕੇ ਇਹ ਮੋਰਚਾ ਕੱਲ ਨੂੰ ਫਤਿਹ ਹਰ ਹਾਲ 'ਚ ਕਰਨਾ। ਅੱਥਰੂ ਗੈਸ ਜਿਹੜੇ ਗੋਲੇ ਸਿੱਟਦੇ ਆ ਨਾ, ਉਹਦੇ ਨਾਲ ਸਮੱਸਿਆ ਆਉਂਦੀ ਆ ਵੀ ਉਹ ਸਿੱਟਦੇ ਆ ਬਹੁਤ ਅੱਖਾਂ ਨੂੰ, ਸੰਘ ਨੂੰ।
ਮੇਰੀ ਉਹਨਾਂ ਸਾਰਿਆਂ ਵੀਰਾਂ ਨੂੰ ਬੇਨਤੀ ਆ ਵੀ ਅੱਜ ਸਵੇਰ ਦੀ ਜੱਦੋ-ਜਹਿਦ ਕਰਕੇ ਨੌਜਵਾਨ ਬਹੁਤ ਥੱਕੇ ਹੋਏ ਆ, ਟੁੱਟੇ ਹੋਏ ਆ।
ਸਾਡਾ ਇਹ ਮੁੱਖ ਏਜੰਡਾ ਹੈਗਾ ਵੀ ਕਿਸਾਨ ਤੇ ਖੇਤ ਮਜ਼ਦੂਰ ਜਦੋਂ 80 ਸਾਲ ਦਾ ਹੋ ਜਾਂਦਾ, ਉਦੋਂ ਉਹਨੂੰ ਜਿਹੜੀ ਆ 10,000 ਰੁਪਈਆ ਜਿਹੜੀ ਆ ਪੈਨਸ਼ਨ ਮਿਲਣੀ ਚਾਹੀਦੀ ਆ। ਮੈਂ ਸਾਰੇ ਮੈਡੀਕਲ ਪ੍ਰੈਕਟੀਸ਼ਨਰਾਂ ਨੂੰ ਬੇਨਤੀ ਕਰਦਾ ਵਾਂ ਵੀ ਉਹ ਸਾਨੂੰ ਮੈਡੀਕਲ ਸੇਵਾਵਾਂ ਇੱਥੇ ਦੇਣ, ਜਿਹੜੇ ਸਾਡੇ ਕੈਂਪਾਂ 'ਚ ਹਰ ਅੱਜ ਦੇ ਸਿੰਘੂ ਬਾਰਡਰ ਤੇ ਜਾਂ ਇਸ ਵੇਲੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਜਿੱਥੇ ਮੋਰਚਾ ਲੱਗਾ ਹੋਇਆ। ਦੇਖੋ, ਇੱਕ ਤਾਂ ਅਸੀਂ ਸਰਕਾਰ ਨੂੰ ਹਮੇਸ਼ਾ ਕਹਿੰਦੇ ਆ ਸਾਨੂੰ ਬਦਨਾਮ ਨਾ ਕਰੇ, ਵੀ ਇੱਕ ਤਾਂ ਹੈ ਵੀ ਸਾਡਾ ਅਣਖ ਦਾ ਸਵਾਲ ਨਹੀਂ ਰਿਹਾ ਕਦੀ।
ਲਗਭਗ ਜਿਹੜੇ ਪਟਿਆਲੇ ਜ਼ਿਲ੍ਹੇ ਵਿੱਚ ਜ਼ਖਮੀ ਹੋਏ ਉਹਨਾਂ ਦੀ 60 ਦੀ ਗਿਣਤੀ ਹੈਗੀ ਆ, ਪਰ ਇੰਨੇ ਨਹੀਂ ਹੈਗੇ, ਛੁੱਟ-ਪੁੱਟ ਬਹੁਤ ਸਾਰੇ ਹੋਰ ਜ਼ਖਮੀ ਹੋਏ ਹੈਗੇ ਆ। ਅਸੀਂ ਵੀ ਜਾਵਾਂਗੇ ਵੀ ਜਿਵੇਂ ਭਾਰਤ ਦੀ ਸਰਕਾਰ ਨੇ ਸ਼ੰਭੂ ਬਾਰਡਰ ਤੇ ਬਲ ਪ੍ਰਯੋਗ ਕੀਤਾ ਵਾ ਔਰ ਜਿਵੇਂ ਜਿਵੇਂ ਜ਼ਬਰ ਕਰ ਰਹੀ ਆ ਉਹ, ਇਹ ਕੋਈ ਲੋਕਤੰਤਰਿਕ ਸਰਕਾਰ ਨਹੀਂ ਹੈਗੀ ਔਰ ਜਿਹਨੂੰ ਹੱਕ ਆ ਵੀ ਇਸ ਕਿਸਮ ਦਾ ਜ਼ਬਰ ਜਿਹੜਾ ਵਾ ਉਹ ਕਿਸਾਨਾਂ ਮਜ਼ਦੂਰਾਂ ਤੇ ਕੀਤਾ ਜਾਵੇ। ਔਰ ਅਸੀਂ ਕੇਂਦਰ ਦੇ ਖਿਲਾਫ ਸਾਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਮੋਰਚਾ ਲਾਇਆ ਹੋਇਆ, ਨਾ ਕਿ ਸਾਡਾ ਹੋਰ ਕੋਈ ਕੰਮ ਹੈਗਾ। ਆਹ ਦੇਖੋ, ਅਸੀਂ ਫੌਜੀਆਂ ਨੂੰ ਪੁੱਛਿਆ, ਉਹ ਕਹਿੰਦੇ ਵੀ ਆਹ ਜਿਹੜੀ ਸ਼ੈਲਿੰਗ ਆ ਇਹ ਸਾਡੇ ਤੇ ਨਹੀਂ ਵਰਤੀ ਜਾ ਸਕਦੀ, ਭਾਰੀ ਹੈਵੀ ਸ਼ੈਲਿੰਗ ਕਰ ਰਹੇ ਨੇ ਜਿਹੜੀ ਮੈਂ ਤੁਹਾਨੂੰ ਦਿਖਾ ਰਿਹਾ ਹੈਗਾ। ਮੈਂ ਹਰਿਆਣੇ ਵਾਲਿਆਂ ਨੂੰ ਕਹਿਣਾ ਚਾਹੁੰਦਾ, ਹਰਿਆਣਾ ਅੰਦੋਲਨ ਦਾ ਵਿਨਰ ਹੋਊਗਾ, ਹਰਿਆਣਾ ਅੰਦੋਲਨ ਦਾ ਵਿਨਰ ਹੋਊਗਾ। ਜੇ ਹਰਿਆਣੇ 'ਚ ਬੈਰੀਕੇਟਿੰਗ ਹੈਗੀ ਆ ਤੇ ਹਰਿਆਣੇ ਦੇ ਲੋਕਾਂ ਨੇ ਹੀ ਬੈਰੀਕੇਟਿੰਗ ਤੋੜਨੀ ਹੈਗੀ।
ਸਤਿ ਸ਼੍ਰੀ ਅਕਾਲ, Hot News India ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਕਿਸਾਨਾਂ ਦੇ ਵੱਲੋਂ ਬਾਰਡਰਾਂ ਤੇ ਪ੍ਰਸ਼ਾਸਨ ਦੇ ਨਾਲ ਲੜਾਈ ਕੀਤੀ ਜਾ ਰਹੀ ਹੈ ਤੇ ਦਿੱਲੀ ਪਹੁੰਚਣ ਦੇ ਲਈ ਕਾਫੀ ਸੰਘਰਸ਼ ਵੀ ਕੀਤਾ ਜਾ ਰਿਹਾ ਹੈ। ਉੱਥੇ ਤੁਹਾਨੂੰ ਦੱਸ ਦਈਏ, ਇਹ ਸਭ ਸ਼ੁਰੂ ਹੋਣ ਤੋਂ ਪਹਿਲਾਂ ਹੀ ਕਿਸਾਨ ਜਥੇਬੰਦੀਆਂ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਸੀ ਕਿ ਆਪਣੀਆਂ ਹੱਕੀ ਮੰਗਾਂ ਦੇ ਲਈ ਉਹਨਾਂ ਦੇ ਵੱਲੋਂ ਦਿੱਲੀ ਵਿਖੇ ਪਹੁੰਚ ਕੇ ਧਰਨਾ ਪ੍ਰਦਰਸ਼ਨ ਕੀਤਾ ਜਾਏਗਾ, ਜਿਸ ਤੋਂ ਬਾਅਦ ਕਿ ਕੇਂਦਰ ਸਰਕਾਰ ਦੇ ਵੱਲੋਂ ਲਗਾਤਾਰ ਕਿਸਾਨਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ ਹੈ ਤੇ ਉਹਨਾਂ ਦੇ ਨਾਲ ਸਮਝੌਤਾ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਤੋਂ ਬਾਅਦ ਕਿ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਨੂੰ ਬਾਰਡਰ ਤੇ ਰੋਕਣ ਦੇ ਲਈ ਕਾਫੀ ਵਿਉਂਤਬੰਦੀਆਂ ਕੀਤੀਆਂ ਗਈਆਂ ਸਨ, ਜਿਸ ਦੇ ਚੱਲਦਿਆਂ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਲੋਹੇ ਦੇ ਬੈਰੀਗੇਟਸ ਕਿਸਾਨਾਂ ਦੇ ਆਉਣ ਤੋਂ ਪਹਿਲਾਂ ਹੀ ਲਗਾ ਦਿੱਤੇ ਗਏ ਸਨ ਅਤੇ ਨਾਲ ਹੀ ਸੀਮੈਂਟ ਦੀਆਂ ਸਲੈਬਾਂ ਵੀ ਰੱਖ ਦਿੱਤੀਆਂ ਗਈਆਂ ਸਨ। ਕੰਡਿਆਂ ਵਾਲੀ ਤਾਰ ਦੇ ਨਾਲ ਸੜਕਾਂ ਨੂੰ ਬੰਦ ਕਰ ਦਿੱਤਾ ਗਿਆ ਸੀ ਅਤੇ ਦਰਿਆ ਤੱਕ ਵੀ ਪੁੱਟ ਦਿੱਤੇ ਗਏ ਸਨ, ਜਿਸ ਤੋਂ ਬਾਅਦ ਕੀ ਕੇਂਦਰ ਸਰਕਾਰ ਦੀ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਦੇ ਨਾਲ ਇੱਕ ਮੀਟਿੰਗ ਵੀ ਰੱਖੀ ਗਈ ਸੀ, ਜਿਹੜੀ ਮੀਟਿੰਗ ਕੀ ਬਿਲਕੁਲ ਬੇਸਿੱਟਾ ਨਿਕਲੀ, ਜਿਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਦੇ ਵੱਲੋਂ ਇੱਕ ਵਾਰ ਫਿਰ ਤੋਂ ਇਹ ਐਲਾਨ ਕੀਤਾ ਗਿਆ ਸੀ ਕਿ ਉਹ ਦਿੱਲੀ ਕੂਚ ਕਰਨਗੇ ਅਤੇ ਧਰਨਾ ਪ੍ਰਦਰਸ਼ਨ ਵੀ ਕਰਨਗੇ, ਜਿਸ ਤੋਂ ਬਾਅਦ ਕੀ 12 ਫਰਵਰੀ ਨੂੰ ਕਿਸਾਨਾਂ ਦੇ ਵੱਲੋਂ ਸੰਗਰੂਰ ਤੋਂ ਆਪਣਾ ਜਥਾ ਰਵਾਨਾ ਕਰ ਦਿੱਤਾ ਗਿਆ ਅਤੇ ਹੁਣ ਤੱਕ ਉਹ ਸ਼ੰਭੂ ਬਾਰਡਰ ਤੇ ਪ੍ਰਸ਼ਾਸਨ ਦੇ ਨਾਲ ਭਿੜਦੇ ਹੋਏ ਵੀ ਨਜ਼ਰ ਆ ਰਹੇ ਹਨ। ਕੇਂਦਰ ਸਰਕਾਰ ਦੇ ਵੱਲੋਂ ਉਹਨਾਂ ਨੂੰ ਰੋਕਣ ਦੇ ਲਈ ਕਾਫੀ ਵੱਖ-ਵੱਖ ਤਰੀਕੇ ਅਪਣਾਏ ਜਾ ਰਹੇ ਹਨ, ਜਿੱਥੇ ਕਿ ਉਹਨਾਂ ਦੇ ਉੱਪਰ ਪਾਣੀ ਦਾ ਛਿੜਕਾਅ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਕਿ ਇੱਕ ਵੀਡੀਓ 'ਚ ਸਾਹਮਣੇ ਆਇਆ ਸੀ ਕਿ ਕਿਸਾਨਾਂ ਦੇ ਉੱਪਰ ਗੁਲਾਬੀ ਰੰਗ ਦੇ ਪਾਣੀ ਦਾ ਵੀ ਛਿੜਕਾਅ ਕੀਤਾ ਜਾ ਰਿਹਾ ਸੀ। ਉੱਥੇ ਹੀ ਹੰਝੂ ਗੈਸ ਦੇ ਗੋਲੇ ਵੀ ਕਿਸਾਨਾਂ ਤੇ ਸਿੱਟੇ ਗਏ ਸਨ, ਜਿਸ ਦੇ ਚੱਲਦਿਆਂ ਕਿਸਾਨਾਂ ਦਾ ਕਾਫੀ ਨੁਕਸਾਨ ਵੀ ਹੋਇਆ।
ਪਰ ਉੱਥੇ ਕਿਸਾਨ ਅਜੇ ਵੀ ਆਪਣੇ ਉਸੇ ਗੱਲ ਤੇ ਅੜੇ ਹੋਏ ਨੇ ਕਿ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਦਿੱਲੀ ਜ਼ਰੂਰ ਪਹੁੰਚਾਂਗੇ ਤੇ ਉੱਥੇ ਜਾ ਕੇ ਆਪਣੀਆਂ ਮੰਗਾਂ ਦੇ ਲਈ ਪ੍ਰਦਰਸ਼ਨ ਵੀ ਜ਼ਰੂਰ ਕਰਾਂਗੇ।
ਸ਼ੰਭੂ ਬਾਰਡਰ ਤੇ ਕਿਸਾਨਾਂ ਦੇ ਵੱਲੋਂ ਕੇਂਦਰ ਸਰਕਾਰ ਦੇ ਨਾਲ ਜੱਦੋ-ਜਹਿਦ ਕੀਤੀ ਜਾ ਰਹੀ ਹੈ, ਜਿੱਥੇ ਕਿ ਕੇਂਦਰ ਸਰਕਾਰ ਦੇ ਵੱਲੋਂ ਕਿਸਾਨਾਂ ਨੂੰ ਰੋਕਣ ਦੀਆਂ ਪੂਰੀਆਂ ਤਿਆਰੀਆਂ ਕੀਤੀਆਂ ਗਈਆਂ ਸਨ, ਪਰ ਉੱਥੇ ਕਿਸਾਨ ਵੀ ਆਪਣੀ ਗੱਲ ਤੇ ਅੜੇ ਹੋਏ ਦਿਖਾਈ ਦੇ ਰਹੇ ਹਨ, ਜਿੱਥੇ ਉਹਨਾਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਚਾਹੇ ਜਿੰਨੀ ਵੀ ਕੋਸ਼ਿਸ਼ ਕਰੇ ਸਾਨੂੰ ਰੋਕਣ ਦੀ, ਅਸੀਂ ਰੁਕਾਂਗੇ ਨਹੀਂ। ਤੈਨਾਤ ਕੀਤੀ ਗਈ ਫੋਰਸ ਦੇ ਵੱਲੋਂ ਕਿਸਾਨਾਂ ਦੇ ਉੱਪਰ ਪਾਣੀ ਦਾ ਛਿੜਕਾਅ ਵੀ ਕੀਤਾ ਗਿਆ ਅਤੇ ਨਾਲ ਹੀ ਹੰਝੂ ਗੈਸ ਦੇ ਗੋਲੇ ਵੀ ਸਿੱਟੇ ਗਏ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਦੇ ਉੱਤੇ ਹੰਝੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਹਨ ਅਤੇ ਕਿਸਾਨਾਂ ਦਾ ਇਸ ਕਾਰਨ ਕਾਫੀ ਨੁਕਸਾਨ ਵੀ ਹੋਇਆ ਹੈ, ਪਰ ਇਸ ਦੇ ਬਾਵਜੂਦ ਵੀ ਕਿਸਾਨਾਂ ਦੇ ਹੌਸਲੇ ਬੁਲੰਦ ਦਿਖਾਈ ਦੇ ਰਹੇ ਹਨ। ਇਸ ਤੋਂ ਪਹਿਲਾਂ ਕਿਸਾਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ 13 ਫਰਵਰੀ ਨੂੰ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਵਿਖੇ ਕੂਚ ਕਰਨਗੇ ਅਤੇ ਉੱਥੇ ਪਹੁੰਚ ਕੇ ਧਰਨਾ ਪ੍ਰਦਰਸ਼ਨ ਕੀਤਾ ਜਾਏਗਾ। ਕੇਂਦਰ ਸਰਕਾਰ ਦੇ ਵੱਲੋਂ ਵੱਖ-ਵੱਖ ਤਰੀਕਿਆਂ ਦੇ ਨਾਲ ਕਿਸਾਨਾਂ ਦੇ ਨਾਲ ਸਮਝੌਤਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਦੇ ਲਈ ਚੰਡੀਗੜ੍ਹ ਦੇ ਵਿੱਚ ਕੇਂਦਰ ਸਰਕਾਰ ਦੇ ਨਾਲ ਕਿਸਾਨਾਂ ਦੀ ਮੀਟਿੰਗ ਵੀ ਰੱਖੀ ਗਈ ਸੀ, ਪਰ ਇਹ ਮੀਟਿੰਗ ਬੇਸਿੱਟਾ ਨਿਕਲੀ, ਜਿਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਸੀ ਕਿ 12 ਫਰਵਰੀ ਨੂੰ ਕਿਸਾਨ ਜਥੇਬੰਦੀਆਂ ਸੰਗਰੂਰ ਤੋਂ ਦਿੱਲੀ ਦੇ ਲਈ ਰਵਾਨਾ ਹੋਣਗੀਆਂ, 13 ਫਰਵਰੀ ਤੱਕ ਦਿੱਲੀ ਪਹੁੰਚ ਕੇ ਉੱਥੇ ਧਰਨਾ ਪ੍ਰਦਰਸ਼ਨ ਕਰਨਗੀਆਂ। ਪਰ ਇਸ ਤੋਂ ਪਹਿਲਾਂ ਹੀ ਕੇਂਦਰ ਸਰਕਾਰ ਦੇ ਵੱਲੋਂ ਵੱਖ-ਵੱਖ ਵਿਉਂਤਬੰਦੀਆਂ ਕਰਦੇ ਹੋਏ ਸਾਰੇ ਹੀ ਬਾਰਡਰਾਂ ਨੂੰ ਸੀਲ ਕਰ ਦਿੱਤਾ ਗਿਆ ਸੀ। ਲੋਹੇ ਦੇ ਬੈਰੀਗੇਟਸ ਲਗਾ ਅਤੇ ਸੀਮੇਂਟ ਦੀਆਂ ਸਲੈਬਾਂ ਰੱਖ ਕੇ ਰਾਸਤੇ ਬੰਦ ਕਰ ਦਿੱਤੇ ਗਏ ਸਨ ਅਤੇ ਰਾਸਤਿਆਂ ਤੇ ਕੰਡਿਆਂ ਵਾਲੀਆਂ ਤਾਰਾਂ ਵੀ ਰੱਖ ਦਿੱਤੀਆਂ ਗਈਆਂ ਸੀ ਅਤੇ ਦੂਸਰੇ ਪਾਸੇ ਦਰਿਆ ਪੁੱਟ ਕੇ ਉੱਥੋਂ ਦੇ ਰਾਸਤੇ ਵੀ ਬੰਦ ਕਰ ਦਿੱਤੇ ਗਏ ਸਨ। ਪਰ ਕਿਸਾਨ ਹਾਰ ਨਾ ਮੰਨਣ ਤੇ ਆਏ ਹੋਏ ਹਨ, ਜਿਨ੍ਹਾਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਚਾਹੇ ਜਿੰਨੀ ਵੀ ਕੋਸ਼ਿਸ਼ ਕਰੇ, ਉਹਨਾਂ ਦੇ ਵੱਲੋਂ ਦਿੱਲੀ ਪਹੁੰਚ ਕੇ ਧਰਨਾ ਦਿੱਤਾ ਜਾਏਗਾ। ਜਿਸ ਤੋਂ ਬਾਅਦ ਕਿ ਕਿਸਾਨਾਂ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਹਨ, ਜਿੱਥੇ ਕਿ ਉਹ ਲੋਹੇ ਦੇ ਬੈਰੀਗੇਡ ਪੱਟ ਕੇ ਪੁਲ ਤੋਂ ਹੇਠਾਂ ਸੁੱਟਦੇ ਹੋਏ ਦਿਖਾਈ ਦੇ ਰਹੇ ਸਨ, ਜਿਸ ਤੋਂ ਬਾਅਦ ਕਿ ਕਿਸਾਨਾਂ ਦੇ ਵੱਲੋਂ ਪਹਿਲਾ ਪੜਾਅ ਹੈ ਜਿਹੜਾ ਪਾਰ ਕਰ ਲਿਆ ਗਿਆ ਹੈ ਅਤੇ ਦਿੱਲੀ ਪਹੁੰਚਣ ਦੀ ਪੂਰੀ ਤਿਆਰੀ ਦੇ ਵਿੱਚ ਹਨ। ਉੱਥੇ ਹੀ ਕਿਸਾਨ ਜਥੇਬੰਦੀਆਂ ਦਾ ਸਾਥ ਦੇਣ ਦੇ ਲਈ ਵੱਖ-ਵੱਖ ਵੱਡੀਆਂ ਸ਼ਖਸੀਅਤਾਂ ਦੇ ਵੱਲੋਂ ਵੀ ਆਮ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ, ਜਿੱਥੇ ਉਹਨਾਂ ਦਾ ਕਹਿਣਾ ਹੈ ਕਿ ਕਿਸਾਨਾਂ ਨੂੰ ਉਹਨਾਂ ਦੇ ਜ਼ਰੂਰਤ ਦਾ ਸਮਾਨ ਵੀ ਸਾਨੂੰ ਮੁਹੱਈਆ ਕਰਵਾਉਣਾ ਚਾਹੀਦਾ ਹੈ ਤੇ ਉਹਨਾਂ ਦਾ ਸਾਥ ਵੀ ਦੇਣਾ ਚਾਹੀਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਯੋਧੇ, ਜੱਦੋ ਜਹਿਦ ਜਾਰੀ ਆ। ਅੱਧਾ ਦਾ ਪੱਟਤਾ ਬਾਰਡਰ ਤੇ ਅੱਧਾ ਹੀ ਰਹਿ ਗਿਆ। ਐ ਮੰਨ ਲਓ ਹਾਥੀ ਸਿੱਟ ਲਿਆ, ਪੂਛ ਜੀ ਰਹਿ ਗਈ ਆ। ਕੱਲ ਨੂੰ ਮੇਰਾ ਵੀਰ ਖਿੱਚ ਦੇ ਵੀ ਹੀਰਾ ਇੱਧਰ ਨੂੰ, ਜਿਹਦੇ ਨੇੜੇ ਸ਼ੰਭੂ ਲੱਗਦਾ, ਸ਼ੰਭੂ ਪਹੁੰਚ ਜਿਓ, ਜਿਹਦੇ ਨੇੜੇ ਪਿੰਡਾਂ ਦੇ ਖਨੌਰੀ ਲੱਗਦਾ ਖਨੌਰੀ ਪਹੁੰਚ ਜਿਓ। ਕੱਲ ਨੂੰ ਵੱਡੀ ਗਿਣਤੀ ਦੇ ਵਿੱਚ ਪਹੁੰਚੋ, ਹਰ ਹਾਲ ਦੇ ਵਿੱਚ ਦਿੱਲੀ ਪਹੁੰਚਣਾ। ਇਹਨਾਂ ਦਾ ਜ਼ੋਰ ਲੱਗਿਆ ਵਾ ਵੀ ਦਿੱਲੀ ਜਾਣ ਨਹੀਂ ਦੇਣਾ। ਇਹਨਾਂ ਦੇ ਵੀ ਇੰਤਜ਼ਾਮ ਐਤਕੀ ਸਖਤ ਹੈ ਤੇ ਆਪਾਂ ਵੀ ਉਦੋਂ ਸਖਤ ਹੋ ਕੇ ਆਉਣਾ। ਹਰ ਹਾਲ ਦੇ ਵਿੱਚ ਆਪਾਂ ਦਿੱਲੀ ਜਾਣਾ ਹੀ ਜਾਣਾ, ਕਿਉਂਕਿ ਇੱਕ ਵਾਰੀ ਖਿਆਲ ਰੱਖਿਓ ਮੇਰੀ ਗੱਲ ਦਾ, ਜੇ ਇਸ ਵਾਰ ਪੰਜਾਬ ਹਰਿਆਣਾ ਰਲ ਕੇ ਦਿੱਲੀ ਨਾ ਗਿਆ ਤਾਂ ਇਹਨਾਂ ਦੇ ਭਰਾਵੋ ਮੂੰਹ ਪੈਣੇ ਆ ਮੂੰਹ, ਇਹ ਗੱਲ ਯਾਦ ਰੱਖਿਓ। ਮਨੋਬਲ ਇਹਨਾਂ ਦਾ ਉੱਚਾ ਹੋਣਾ, ਆਪਣਾ ਡਿੱਗਣਾ। ਤੇ ਅੱਜ ਜਿਹੜੇ ਅਸੀਂ ਬੈਠੇ ਘਰਾਂ 'ਚ ਸੋਚੀ ਜਾਂਦੇ ਆ ਨਾ ਵੀ ਆਪਾਂ ਕੀ ਲੈਣਾ, ਫਿਰ ਭੁੱਲ ਜਿਓ ਇਹਨਾਂ ਅੰਬਾਨੀਆਂ ਅਡਾਨੀਆਂ, ਇਹਨਾਂ ਦੇ ਵੱਡੇ ਘਰਾਣਿਆਂ ਕੋਲੋਂ ਤੁਹਾਡੀਆਂ ਨਾ ਜ਼ਮੀਨਾਂ ਬਚਣ, ਨਾ ਤੁਹਾਡਾ ਰੁਜ਼ਗਾਰ ਬਚੇ, ਤੁਹਾਡੇ ਪੱਲੇ ਕੱਖ ਨਹੀਂ ਰਹਿਣਾ। ਮੇਰੀ ਗੱਲ ਚੇਤੇ ਰੱਖਿਓ, ਜੇ ਆਪਾਂ ਅੱਜ ਵੀ ਨਾ ਉੱਠ ਕੇ ਆਪਣੇ ਬਜ਼ੁਰਗਾਂ ਦੇ ਨਾਲ, ਆਪਣੇ ਨੌਜਵਾਨ ਭਰਾਵਾਂ ਦੇ ਨਾਲ ਨਾ ਖੜੇ ਤਾਂ। ਅਫਵਾਹਾਂ ਬਹੁਤ ਫੈਲਾਈ ਜਾਂਦੇ ਆ, ਅੱਜ ਚਾਰ ਜੀ ਇੱਥੇ ਕਿਸਾਨ ਸ਼ਹੀਦ ਹੋ ਗਏ ਜੀ, ਮਾਰੇ ਗਏ ਜੀ ਸ਼ੰਭੂ ਤੇ। ਕੁਝ ਨਹੀਂ ਹੋਇਆ ਬਾਈ, ਸੱਟਾਂ ਬਹੁਤ ਤੇ ਲੱਗੀਆਂ ਨੇ। ਆਹੀ ਕੁਝ ਹੋ ਰਿਹਾ ਨਾ, ਜਿਹੜੀ ਗੱਲ ਆਪਾਂ ਬਾਰ-ਬਾਰ ਕਰਦੇ ਆਂ ਕਿ ਦਿੱਲੀ ਸਾਨੂੰ ਬਾਰ-ਬਾਰ ਜ਼ਖਮ ਦਿੰਦੀ ਆ। ਅੱਜ ਲੱਤਾਂ ਵੀ ਟੁੱਟੀਆਂ ਨੇ ਬਹੁਤ ਬੰਦਿਆਂ, ਤੁਸੀਂ ਵੀਡੀਓ ਦੇਖ ਲਈਆਂ ਹੋਣਗੀਆਂ, ਰਬੜ ਦੀਆਂ ਗੋਲੀਆਂ ਮਾਰੀਆਂ ਗਈਆਂ, ਅਥਰੂ ਗੈਸ ਵੀ ਮਾਰੀ ਗਈ, ਡਾਂਗਾਂ ਨਾਲ ਲੋਕਾਂ ਦੀਆਂ ਲੱਤਾਂ ਤੋੜੀਆਂ ਗਈਆਂ ਕੁੱਟ ਕੇ, ਸੂਏ ਵੀ ਮਾਰੇ ਗਏ ਆ ਟਰੈਕਟਰਾਂ ਦੇ ਵਿੱਚ। ਜਾਣੇ ਮੈਂ ਕਹਿੰਦਾ ਕੋਈ ਕਸਰ ਛੱਡੀ ਨਹੀਂ। ਅੱਜ ਕਈ ਪੱਤਰਕਾਰ ਵੀ ਜ਼ਖਮੀ ਹੋਏ ਆ। ਸੋ ਪਰ ਕੋਈ ਗੱਲ ਨਹੀਂ, ਸੰਘਰਸ਼ਾਂ ਦੇ ਵਿੱਚ ਇਹਨਾਂ ਨੇ ਜ਼ਬਰ ਕਰਨਾ, ਇਹਨਾਂ ਦੇ ਜ਼ਬਰ ਦਾ ਜਵਾਬ ਆਪਾਂ ਸਬਰ ਨਾਲ ਦੇਣਾ। ਆਜੋ ਮੇਰਾ ਵੀਰ, ਜਿੰਨੇ ਵੀ ਨੌਜਵਾਨਾਂ ਨੂੰ ਖਾਸ ਤੌਰ ਤੇ ਮੇਰੀ ਅਪੀਲ ਹੈ, ਕਿਉਂਕਿ ਨੌਜਵਾਨ ਹੀ ਮੋਰਚਿਆਂ ਦੀ ਜਿੰਦ ਜਾਨ ਹੁੰਦੇ ਆ। ਪਿਛਲੇ ਵਾਰੀ ਵੀ ਆਪਾਂ ਦੇਖਿਆ ਵੀ 2020 ਦੇ ਵਿੱਚ ਜਦੋਂ ਆਪਾਂ ਦਿੱਲੀ ਨੂੰ ਗਏ ਆ ਤਾਂ ਨੌਜਵਾਨਾਂ ਨੇ ਜਿਹੜੀ ਉਹ ਦਿੱਲੀ ਤੱਕ ਮੋਰਚੇ ਨੂੰ ਫਤਿਹ ਕੀਤਾ। ਸੋ ਨੌਜਵਾਨੋ, ਤੁਹਾਨੂੰ ਅਪੀਲ ਆ ਬਾਈ, ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਕੱਲ ਨੂੰ ਆਪਾਂ ਇਹ ਮੋਰਚਾ ਜਿਹੜਾ ਬਾਰਡਰ ਬਣਾਇਆ ਹੋਇਆ, ਜਿਹੜੇ ਬੈਰੀਕੇਡ ਲਾਏ ਹੋਏ ਨੇ, ਜਿਹੜੀਆਂ ਕੰਧਾਂ ਕੱਢੀਆਂ ਹੋਈਆਂ, ਤਾਰਾਂ ਵਿਛਾਈਆਂ ਹੋਈਆਂ, ਇਹਨੂੰ ਤੋੜ ਕੇ ਇਹ ਮੋਰਚਾ ਕੱਲ ਨੂੰ ਫਤਿਹ ਹਰ ਹਾਲ 'ਚ ਕਰਨਾ। ਸੋ ਮੇਰੀ ਅਪੀਲ ਹੈ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਜਿੱਥੇ ਵੀ ਤੁਹਾਨੂੰ ਨੇੜੇ ਲੋਟ ਲੱਗਦਾ ਸ਼ੰਭੂ ਜਾਂ ਖਨੌਰੀ, ਉੱਥੇ ਪਹੁੰਚ ਜਾਓ ਵੀਰ। ਕੋਈ ਹੋਰ ਗੱਲਬਾਤ ਵੀਰੇ ਕਹਿਣੀ ਚਾਹੁੰਦੇ ਹੋ?
ਪਾਣੀ।
ਹਾਂ, ਇੱਕ ਹੋਰ ਅਪੀਲ ਆ ਹੱਥ, ਅਥਰੂ ਗੈਸ ਜਿਹੜੇ ਗੋਲੇ ਸਿੱਟਦੇ ਆ ਨਾ, ਉਹਦੇ ਨਾਲ ਸਮੱਸਿਆ ਆਉਂਦੀ ਆ ਵੀ ਉਹ ਸਿੱਟਦੇ ਆ ਤੇ ਬਹੁਤ ਅੱਖਾਂ ਨੂੰ ਸੰਘ ਨੂੰ ਚੜਦਾ, ਜਿੰਨਾ ਪਾਣੀ ਲਾਉਣੇ ਆ ਅੱਖਾਂ ਨੂੰ ਉਨਾ ਹੀ ਉਹ ਮੱਚਦਾ। ਕਈ ਤਾਂ ਅੱਜ ਬੇਹੋਸ਼ ਵੀ ਹੋਏ ਆ ਜਦੋਂ ਗੋਲੇ ਸਿੱਟੇ ਆ। ਮੇਰਾ ਵੀ ਜਿਹਦੇ ਕੋਲ ਢੋਲ ਆ ਆਪਣੇ ਵੱਡੇ ਸਪਰੇਅ ਵਾਲੇ, ਉਹ ਜ਼ਰੂਰ ਨਾਲ ਲੈ ਕੇ ਆਇਓ, ਉਹਨਾਂ ਦੀ ਬਹੁਤ ਲੋੜ ਹੈ, ਕਿਉਂਕਿ ਢੋਲ ਦੇ ਨਾਲ ਜਿੰਨਾ ਪਾਣੀ ਛਿੜਕਾਂਗੇ, ਪਾਣੀ ਛਿੜਕਣ ਦੇ ਨਾਲ ਉੱਤੇ ਗਿੱਲੀ ਬੋਰੀ ਸੁੱਟਣ ਦੇ ਨਾਲ ਉਹਦੀ ਜਿਹੜੀ ਗੈਸ ਜੀ ਆ ਉਹ ਖਤਮ ਹੋ ਜਾਂਦੀ ਆ। ਸੁਖਦੇਵ ਅਪੀਲ ਆ ਕਿ ਵੱਧ ਤੋਂ ਵੱਧ ਤੁਸੀਂ ਢੋਲ ਪਾਣੀ ਵਾਲੇ ਨਾਲ ਲੈ ਕੇ, ਸਪਰੇਅ ਵਾਲੇ ਢੋਲ ਹੁੰਦੇ ਆ, ਉਹ ਢੋਲ ਨਾਲ ਲੈ ਕੇ ਆਉਣੇ ਤਾਂ ਕਿ ਪਾਣੀ ਨਾਲ ਜਿਹੜੀ ਉਹਦੀ ਗੈਸ ਆ ਉਹਨੂੰ ਖਤਮ ਕੀਤਾ ਜਾ ਸਕੇ।
ਨਾਲ ਬੋਰੀਆਂ, ਖੱਦਰ ਦੀਆਂ ਬੋਰੀਆਂ,
ਬੋਰੀਆਂ ਵੀ, ਹਾਂ ਬੋਰੀਆਂ, ਜੇਸੀਬੀਆਂ ਦੀ ਵੀ ਲੋੜ ਆ ਵੀ ਜਿੰਨਾ ਭਰਾਵਾਂ ਕੋਲ ਜੇਸੀਬੀਆਂ ਹੈਗੀਆਂ ਨੇ ਉਹ ਵੀ ਲੈ ਕੇ ਆਓ। ਵੈਸੇ ਸਾਨੂੰ ਪਤਾ ਲੱਗਿਆ ਵੀ ਅੱਜ ਕੋਈ ਜੇਸੀਬੀਆਂ ਸਾਡੇ ਪੰਜਾਬ ਚੋਂ ਲੈ ਕੇ ਵੀ ਆਏ ਸੀ ਭਰਾ, ਪਰ ਇੱਥੇ ਪਿੱਛੇ ਕਿਤੇ ਇੱਥੇ ਪੈਂਦਾ ਕੋਈ ਸ਼ੈਲਰ ਜਿਹਾ ਪੈਂਦਾ ਖਨੌਰੀ ਵਾਲੇ ਪਾਸੇ, ਪੈਲਸ ਜਿਹਾ ਵੀ ਪੈਂਦਾ, ਉੱਥੇ ਵੀ ਰੋਕੀਆਂ ਗਈਆਂ ਕਹਿੰਦੇ ਜੇਸੀਬੀਆਂ ਪੁਲਿਸ ਵੱਲੋਂ। ਸੋ ਕੋਈ ਗੱਲ ਨਹੀਂ ਬਾਈ, ਜੇਸੀਬੀਆਂ ਜਿਹੜੀਆਂ ਭਰਾਵਾਂ ਕੋਲ ਹੈਗੀਆਂ, ਕਿਉਂਕਿ ਇਸ ਤਰੀਕੇ ਨਾਲ ਜਿਹੜੇ ਮਜ਼ਬੂਤ ਕੀਤਾ ਹੋਇਆ ਨਾ ਕੰਮ, ਉਹ ਜੇਸੀਬੀਆਂ ਹੀ ਪੱਟਣਗੀਆਂ। ਸੋ ਅਪੀਲ ਆ ਜਿਹੜੇ ਬੰਦੇ ਕੋਲ ਜਿਹੜਾ ਵੀ ਸਾਧਨ ਹੈਗਾ ਬਾਈ, ਤੇ ਕੱਲ ਨੂੰ ਲੈ ਕੇ ਮੇਰਾ ਵੀਰ ਇੱਥੇ ਪਹੁੰਚ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਭਰਾਓ, ਲਾਈਵ ਚੱਲਦਾ ਚੱਲਦਾ ਬੰਦ ਕਰਤਾ, ਹੁਣ ਦੋਹਰੇ ਸ਼ੇਅਰ ਕਰ ਦਿਓ। ਕੁਝ ਗੱਲਾਂ ਰਹਿ ਗਈਆਂ, ਮੈਂ ਜ਼ਰੂਰੀ ਕਰਨੀਆਂ ਗੱਲਾਂ ਤੁਹਾਡੇ ਨਾਲ। ਔਰ ਤੁਸੀਂ ਹੁਣ ਦੋਹਰੇ ਜੁੜਦੇ ਰਹੋਗੇ। ਵਿੱਚ ਕਈ ਕਿਸਮ ਦੀਆਂ ਸਰਕਾਰ ਦੀ ਹੁੰਦੀ ਆ, ਉਹ ਕਈ ਕਿਸਮ ਦੀਆਂ ਗੱਲਾਂ ਕਰਦੇ ਹੈਗੇ ਆ। ਤੋ ਸਾਡੀ ਬੇਨਤੀ ਆ ਵੀ ਆਹ ਦੇਖੋ, ਮੈਂ ਇਹਨੂੰ ਵੱਧ ਤੋਂ ਵੱਧ ਚੱਕ ਦਿਓ, ਮਿੰਟੋ ਮਿੰਟ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਸੀ, ਲਾਈਵ ਕੱਟਿਆ ਗਿਆ ਸੀਗਾ, ਆ ਦੋਹਰੇ ਲਾਈਵ ਕਰ ਰਹੇ ਹਾਂ ਵੀ ਆਹ ਤੁਹਾਨੂੰ ਮੈਂ ਬੁਲਟ ਵਿਖਾ ਰਿਹਾ 315 ਦੀ, 315 ਦੀ ਬੁਲਟ ਆ ਜਿਹੜੀ ਉੱਥੇ ਚੱਲ ਰਹੀ, ਉਹਦੇ ਖੋਲ ਆ ਵੇਖੋ ਨਾ, ਖੋਲ ਮਿਲਿਆ ਹੈਗਾ, ਠੀਕ ਆ। ਤੋ ਇਹ ਹੈਗਾ ਵਾ। ਔਰ ਮੈਂ ਤੁਹਾਨੂੰ ਦੋਹਰੇ ਦਿਖਾ ਦਾਂ, ਲਾਈਵ ਕੱਟਿਆ ਗਿਆ ਸੀਗਾ। ਇੱਥੇ ਜਿਹੜੀ ਰਬੜ ਦੀ ਗੋਲੀ ਹੈਗੀ ਆ, ਆਹ ਵੇਖੋ, ਆਹ ਰਬੜ ਦੀ ਗੋਲੀ ਆ ਦੇਖੋ ਕਿੱਡੀ ਤਕੜੀ ਆ, ਇਹ ਚੱਲ ਰਹੀ ਹੈਗੀ ਆ।
ਇਹ ਚਲਾ ਨਹੀਂ ਸਕਦੇ।
ਔਰ ਆਹ ਜਿਹੜਾ ਵਾ, ਆਹ ਕਹਿੰਦੇ ਚਲਾਇਆ ਹੀ ਨਹੀਂ ਜਾ ਸਕਦਾ ਸਿਵਿਲੀਅਨ ਤੇ, ਜਿਹੜਾ ਹੰਝੂ ਗੈਸ ਵਰਤ ਰਹੇ ਹੈਗੇ ਆ। ਤੋ ਆਪਾਂ ਤੁਹਾਡੇ ਨਾਲ ਗੱਲ ਕਰ ਰਹੇ ਸੀ ਵੀ ਜਿਵੇਂ ਮੈਂ ਕਹਿੰਦਾ ਸੀਗਾ ਪਿਛਲਾ ਲਾਈਵ ਜਿਹੜਾ ਕੱਟਤਾ ਵੀ ਇਹ ਕਿਹੋ ਜਿਹੀ ਸਰਕਾਰ ਆ ਜਿਹੜੀ ਆਪਣੇ ਦੇਸ਼ ਦੇ ਕਿਸਾਨਾਂ ਸੇ 315 ਦੇ ਫਾਇਰ ਹੋ ਰਹੇ, ਵੱਧ ਤੋਂ ਵੱਧ ਸ਼ੇਅਰ ਕਰੀ ਜਾਇਓ, 315 ਦੇ ਫਾਇਰ ਹੋ ਰਹੇ ਆ, ਵੀ ਇੰਨੀ ਤਾਕਤ ਦਾ ਇਸਤੇਮਾਲ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਤੇ ਕਰ ਰਹੇ। ਤੇ ਅਸੀਂ ਫਿਰ ਵੀ ਕਿਹਾ ਸੀ ਵੀ ਸਾਡਾ ਦਿੱਲੀ ਜਾਣ ਦਾ ਅਣਖ ਦਾ ਸਵਾਲ ਨਹੀਂ, ਬੈਰੀਕੇਡ ਤੋੜਨਾ ਅਣਖ ਦਾ ਸਵਾਲ ਨਹੀਂਗਾ, ਸਾਡਾ ਕੰਮ ਹੈ ਪੀਸਫੁਲੀ ਢੰਗ ਨਾਲ ਆਪਣਾ ਪ੍ਰਦਰਸ਼ਨ ਕਰਨਾ। ਜੇ ਸਰਕਾਰ ਨੇ ਮੰਗਾਂ ਨਹੀਂ ਮੰਨਣੀਆਂ, ਸਾਨੂੰ ਰਾਹ ਖੁੱਲੇ ਦੇਵੇ, ਪ੍ਰਦਰਸ਼ਨ ਕਰਨ ਦਾ ਹੱਕ ਦੇਵੇ, ਗੱਲ ਮੁੱਕ ਗਈ ਜੀ, ਠੀਕ ਹੈ, ਤੁਸੀਂ ਮੰਨਣੀ ਨਹੀਂ ਮੰਨਣੀ। ਦੂਸਰਾ ਹੈਗਾ ਵੀ ਤੁਸੀਂ ਮੰਗਾਂ ਪ੍ਰਤੀ ਗਲਤ ਬਿਆਨਬਾਜ਼ੀ ਕਰ ਰਹੇ ਹੈਗੇ ਹੋ। ਔਰ ਬਹੁਤ ਸਾਰੀਆਂ ਜਾਂ 315 ਦੇ ਫਾਇਰ ਆ ਜਿਹੜੇ ਲਗਾਤਾਰ ਜਾ ਰਹੇ ਆ। ਔਰ ਮੈਂ ਗੱਲ ਇੱਥੋਂ ਟੁੱਟੀ ਸੀ ਵੀ ਸਾਡੇ ਜਿਹੜੇ ਲੋਕ ਨੇ, ਜਨਤਾ ਨਿਹੱਥੀ ਆ, ਨਿਹੱਥੀ ਜਨਤਾ ਵਾ, ਹੱਥਾਂ 'ਚ ਕੁਝ ਨਹੀਂ ਹੈਗਾ, ਫਿਰ ਵੀ ਲਗਭਗ 7-8 ਘੰਟੇ ਜਿਹੜੇ ਉਧਰਲੇ ਬੰਨੇ ਜਿਹੜੇ ਲੱਗਿਆ, ਪੁਲਿਸ ਨਹੀਂ ਹੈਗੀ ਭਰਾਓ, ਅਰਧ ਸੈਨਿਕ ਫੋਰਸ ਨੇ, 111 ਕੰਪਨੀਆਂ, 160 ਕੰਪਨੀਆਂ, ਅੱਡ ਅੱਡ ਵੇਰਵੇ ਆ ਰਹੇ। ਅਰਧ ਸੈਨਿਕ ਫੋਰਸ ਨੇ ਸੀਆਰਪੀਐਫ ਤੇ ਆਰਪੀਐਫ ਦੀਆਂ। ਹੁਣ ਅਰਧ ਸੈਨਿਕ ਫੋਰਸਾਂ ਦਾ ਇਸਤੇਮਾਲ ਹੋ ਰਿਹਾ ਕਿਸਾਨਾਂ ਦੇ ਵਿਰੁੱਧ। ਤੁਸੀਂ ਦੇਖੋ, ਪੁਲਿਸ ਨਹੀਂ ਹੈਗੀ ਹਰਿਆਣੇ ਦੀ ਇਕੱਲੀ, ਔਰ ਹਰਿਆਣੇ ਨੂੰ ਜਿਵੇਂ ਕਸ਼ਮੀਰ ਦੀ ਵਾਦੀ ਵਿੱਚ ਬਣਾ ਕੇ ਰੱਖਿਆ ਵਾ। ਔਰ ਜਿਹੜੇ ਇਹ ਹੋ ਰਿਹਾ, ਇਹ ਬਹੁਤ ਜ਼ਬਰ ਤੇ ਜ਼ੁਲਮ ਆ ਕੋਈ। ਔਰ ਮੈਂ ਕਿਹਾ ਸੀ ਵੀ ਇਹ ਕਾਲਾ ਦਿਹਾੜਾ ਹੈਗਾ ਵਾ ਦੁਨੀਆ ਦੇ ਸਾਹਮਣੇ, ਜੋ ਕੁਝ ਇਹ ਕਰ ਰਹੇ ਹੈਗੇ ਆ। ਤੋ ਇਸ ਕਰਕੇ ਸਾਡੀ ਬੇਨਤੀ ਆ ਭਰਾਓ, ਇਹਨੂੰ ਪੂਰੀ ਦੇਸ਼ ਦੁਨੀਆ ਤੱਕ ਸਾਡੀਆਂ ਗੱਲਾਂ ਨੂੰ ਪਹੁੰਚੇ, ਦੁਨੀਆ ਸਾਰੀ ਦੇਖੇ, ਮਾਨਵ ਅਧਿਕਾਰਾਂ ਦੀਆਂ ਸੰਸਥਾਵਾਂ ਦੇਖਣ, ਮਾਨਯੋਗ ਸੁਪਰੀਮ ਕੋਰਟ ਦੇਖੇ ਵੀ ਇਹ ਕੀ ਹੋ ਰਿਹਾ ਹੋਊਗਾ, ਕਿਵੇਂ ਸਾਡੇ 315 ਦੇ ਫਾਇਰ ਹੋ ਰਹੇ ਹੈਗੇ ਸਾਡੇ ਦੇ ਉੱਤੇ। ਤੋ ਉਹ ਸਾਡਾ ਇਸ ਜਮਹੂਰੀ ਮੁਲਕ ਦੇ ਵਿੱਚ ਲੋਕਤਾਂਤਰਿਕ ਤਰੀਕੇ ਨਾਲ ਅੰਦੋਲਨ ਕਰਨ ਦਾ ਕੀ ਅਧਿਕਾਰ ਖੋਹ ਲਿਆ ਸਰਕਾਰ ਨੇ? ਔਰ ਜੇ ਇਸ ਵੇਲੇ ਵੀ ਉਹ ਸਾਨੂੰ ਅਧਿਕਾਰ ਨਹੀਂ ਦਿੰਦੀ ਤੇ ਕਦੋਂ ਦਊਗੀ? ਅਸੀਂ ਉਹਨਾਂ ਦੇ ਸਾਹਮਣੇ ਮੰਗ ਪੱਤਰ ਰੱਖਿਆ, ਅਸੀਂ ਦੋ ਵਾਰੀ ਮੀਟਿੰਗਾਂ 'ਚ ਗਏ, ਇਹੋ ਜਿਹੇ ਹਾਲਾਤਾਂ 'ਚ ਵੀ ਮੀਟਿੰਗਾਂ 'ਚ ਅਸੀਂ ਗੱਲਬਾਤ ਲਈ ਖੁੱਲ੍ਹਾ ਰਾਹ ਰੱਖਿਆ ਹੈਗਾ ਵੀ ਤੁਸੀਂ ਗੱਲ ਕਰ ਲਓ, ਅਸੀਂ ਗੱਲ ਕਰਨ ਨੂੰ ਤਿਆਰ ਹੈਗੇ ਆ। ਤੋ ਇਸ ਕਰਕੇ ਭਰਾਓ, ਇਹ ਜ਼ੁਲਮ ਹੋ ਰਿਹਾ। ਔਰ ਮੈਂ ਹੁਣ ਖਾਸ ਬੇਨਤੀਆਂ ਕਰੂੰਗਾ ਵੀ ਜਿਹੜੇ ਜਿਹੜੇ ਵੀ ਵੀਰ ਐ ਨੂੰ ਆਉਣ, ਤੁਹਾਡੇ ਘਰਾਂ 'ਚ ਬੋਰੀਆਂ ਹੋਣੀਆਂ ਵਾ, ਜਿਵੇਂ ਹੰਝੂ ਗੈਸ ਮਾਰਦੇ ਆ, ਔਰ ਬੋਰੀਆਂ ਲੈ ਕੇ ਆਓ, ਸੂਤੀ ਸੂਤੀ ਬੋਰੀਆਂ ਲੈ ਕੇ ਆਓ, ਹਜ਼ਾਰਾਂ ਬੋਰੀਆਂ ਤੁਸੀਂ ਸੁੱਟ ਦੇਣੀਆਂ ਸਾਡੇ ਕੋਲ ਇੱਥੇ, ਹਜ਼ਾਰਾਂ ਬੋਰੀਆਂ ਸੂਤੀ ਲੈ ਆਓ, ਪਾਣੀ ਵਾਲੇ ਟੈਂਕਰ ਭੇਜੋ। ਲਾਗੇ ਪਟਿਆਲਾ ਜ਼ਿਲ੍ਹਾ ਵਾ, ਪਟਿਆਲੇ ਵਾਲਿਓ, ਨੇੜੇ ਤੇੜੇ ਵਾਲਿਓ, ਸਾਡੇ ਉਹ ਭਰਿਓ, ਪੰਜਾਬ ਵਾਲਿਓ, ਇਹ ਟੈਂਕਰ ਪਾਣੀ ਦੀ ਬਹੁਤ ਸਮੱਸਿਆ ਉੱਥੇ ਆ ਰਹੀ ਹੈਗੀ ਆ। ਹੋਰ ਤੁਸੀਂ ਸਿਆਣੇ ਜੇ, ਸਾਜੋ ਸਮਾਨ ਕੀ ਕੁਝ ਚਾਹੀਦਾ?
ਪਾਣੀ ਵਾਲਾ ਪੰਪ।
ਪੁੱਛ ਪਾਣੀ ਵਾਲਾ ਪੰਪ, ਜੇ ਪਾਣੀ ਵਾਲਾ ਕਹਿੰਦੇ ਪੰਪ ਵਿੱਚ ਜਿਹਦੇ ਨਾਲ ਅਸੀਂ ਸਪਰੇਅ ਕਰਦੇ ਆ, ਜਦੋਂ ਹੰਝੂ ਗੈਸ ਵੱਜਦੀ ਆ, ਅੱਖਾਂ ਨੂੰ ਜਲਨ ਹੁੰਦੀ ਆ, ਤੇ ਫਿਰ ਉਹ ਪਾਣੀ ਵਾਲਾ ਪੰਪ ਅੱਖਾਂ 'ਚ ਵੱਜਦਾ। ਇੱਕ ਲੂਣ ਹੋਵੇ ਨਾ, ਲੂਣ ਜਦੋਂ ਗਲ 'ਚ ਖਰਾਸ਼ ਜਿਹੀ ਆਉਂਦੀ ਆ, ਲੂਣ ਚੱਟ ਲਈਏ ਤਾਂ ਖਰਾਸ਼ ਹਟ ਜਾਂਦੀ ਹੈਗੀ ਆ, ਤਾਂ ਸਾਹ ਲੈਣ 'ਚ ਸਮੱਸਿਆ ਨਹੀਂ ਆਉਂਦੀ ਹੈਗੀ। ਬਾਕੀ ਜਿਹੜੇ ਵੀ ਮੈਡੀਕਲ ਪ੍ਰੈਕਟੀਸ਼ੀਅਨ ਨੇ ਸਾਡੇ ਵੀਰ, ਜਿਹੜੇ ਸਾਨੂੰ ਇੱਥੇ ਮੈਡੀਕਲ ਸੇਵਾਵਾਂ ਦੇ ਸਕਦੇ ਨੇ, ਮੈਂ ਸਾਰੇ ਮੈਡੀਕਲ ਪ੍ਰੈਕਟੀਸ਼ੀਅਨਾਂ ਨੂੰ ਬੇਨਤੀ ਕਰਦਾ ਵਾਂ ਵੀ ਉਹ ਸਾਨੂੰ ਮੈਡੀਕਲ ਸੇਵਾਵਾਂ ਇੱਥੇ ਦੇਣ, ਜਿਹੜੇ ਸਾਡੇ ਕੈਂਪਾਂ 'ਚ ਹਰ ਅੱਜ ਦੇ ਸਿੰਘੂ ਬਾਰਡਰ ਤੇ ਜਾਂ ਇਸ ਵੇਲੇ ਸ਼ੰਬੂ ਬਾਰਡਰ ਤੇ ਖਨੌਰੀ ਬਾਰਡਰ ਜਿੱਥੇ ਮੋਰਚਾ ਲੱਗਾ ਹੋਇਆ, ਉੱਥੇ ਜੋ ਵੀ ਤੁਸੀਂ ਮੈਡੀਕਲ ਦੀਆਂ ਸੇਵਾਵਾਂ ਆਪਣੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੂੰ ਦੇ ਸਕਦੇ ਜੇ ਫ੍ਰੀ, ਉਹ ਤੁਹਾਨੂੰ ਜ਼ਰੂਰ ਦੇਣੀਆਂ ਚਾਹੀਦੀਆਂ। ਸਾਡੀ ਅਪੀਲ ਆ ਵੀ ਉਹ ਮੈਡੀਕਲ ਸੇਵਾਵਾਂ ਜ਼ਰੂਰ ਦਿਓ ਇੱਥੇ ਆ ਕੇ। ਕਿਸੇ ਕਿਸਮ ਦੀ ਸਮੱਸਿਆ ਵੀ ਸਾਨੂੰ ਹਨੇਰੇ ਸਵੇਰੇ ਆ ਸਕਦੀ ਆ। ਤਾਂ ਅਸੀਂ ਪੰਜਾਬ ਸਰਕਾਰ ਨੂੰ ਕਿਹਾ ਵਾ, ਉਹਨਾਂ ਕਿਹਾ ਵਾ ਐਂਬੂਲੈਂਸਾਂ ਅਵੇਲੇਬਲ ਰੱਖਿਆ ਜਾਣ ਕਿਸ ਵੇਲੇ। ਤਾਂ ਲਗਭਗ ਜਿਹੜੇ ਪਟਿਆਲੇ ਜ਼ਿਲ੍ਹੇ ਵਿੱਚ ਜ਼ਖਮੀ ਹੋਏ ਉਹਨਾਂ ਦੀ 60 ਦੀ ਗਿਣਤੀ ਹੈਗੀ ਆ, ਪਰ ਇੰਨੇ ਨਹੀਂ ਹੈਗੇ, ਛੁੱਟ-ਪੁੱਟ ਬਹੁਤ ਸਾਰੇ ਹੋਰ ਜ਼ਖਮੀ ਹੋਏ ਹੈਗੇ ਆ। ਅਸੀਂ ਵੀ ਜਾਵਾਂਗੇ। ਫਿਰ ਭਰਾਵਾਂ ਨੂੰ ਬੇਨਤੀ ਹੈ, ਜਿਹੜੇ ਮਗਰ ਆ ਸਾਡੇ, ਉਹ ਸਿਵਲ ਆ ਪਟਿਆਲੇ, ਕੋਈ ਇੱਥੇ ਰਾਜਪੁਰੇ ਸਿਵਲ ਹਸਪਤਾਲ ਚ ਆ, ਕੋਈ ਨੇੜੇ ਤੇੜੇ, ਉਹ ਜ਼ਰੂਰ ਉਹਨਾਂ ਦਾ ਪਤਾ ਲੈਣ ਜਾਣ। ਪਿੰਡਾਂ ਦੀਆਂ ਪੰਚਾਇਤਾਂ ਨੂੰ ਸਾਡੀ ਬੇਨਤੀ ਆ ਵੀ ਉਹ ਨੇੜੇ ਤੇੜੇ ਪਟਿਆਲੇ ਜ਼ਿਲ੍ਹੇ ਜਿਹੜੀ ਉਹਨਾਂ ਨੂੰ ਖਬਰ ਮਿਲਦੀ ਆ, ਲਾਗੇ ਆਪਣੀ ਮਦਦ ਕਰੋ, ਤੁਹਾਡੇ ਕਿਸਾਨ ਮਜ਼ਦੂਰ ਭਰਾ ਹੈਗੇ ਆ। ਤੋ ਸਾਰੇ ਪੰਜਾਬ ਦੇ ਵਾਸੀਆਂ ਨੂੰ ਬੇਨਤੀ ਆ, ਚਾਹੇ ਡੱਬਵਾਲੀ ਬਾਰਡਰ ਹੋਵੇ, ਚਾਹੇ ਖਨੌਰੀ ਬਾਰਡਰ ਹੋਵੇ, ਚਾਹੇ ਸ਼ੰਭੂ ਬਾਰਡਰ ਹੋਵੇ, ਤੁਸੀਂ ਵੱਧ ਤੋਂ ਵੱਧ ਟਰੈਕਟਰ ਟਰਾਲੀਆਂ ਲੈ ਕੇ ਇਹਨਾਂ ਥਾਵਾਂ ਤੇ ਪਹੁੰਚੋ ਔਰ ਇਹਨਾਂ ਤਗੜਾ ਹੋ ਕੇ ਇਹ ਮੋਰਚਾ ਹੁਣ ਲੱਗ ਗਿਆ ਵਾ। ਅੱਜ ਇਹ ਮੋਰਚਾ ਜਿਵੇਂ ਮੋਦੀ ਸਰਕਾਰ ਨੇ ਸਾਡੇ ਤੇ ਜ਼ਬਰ ਕੀਤਾ ਵਾ, ਉਹ ਜ਼ਬਰ ਪੂਰੀ ਦੁਨੀਆ ਦੇਖ ਰਹੀ ਆ। ਆ 315 ਦੇ ਫਾਇਰ ਪੂਰੀ ਦੁਨੀਆ 'ਚ ਜਾਣੇ ਆ ਵੀ ਕਿਵੇਂ SLR, ਇਹ ਵੀ 300 SLR ਦਾ ਫਾਇਰ ਕਰ ਰਹੇ ਫੌਜੀ ਸਾਹਿਬ, ਇਹ SLR ਦਾ ਫਾਇਰ, ਇਹ ਦੋਵੇਂ ਗੰਭੀਰ ਆ ਵੀ SLR Hindustan ਦੀ ਸਭ ਤੋਂ ਵਧੀਆ ਰਫਲ ਹੈਗੀ ਹੈ ਜਿਹਦਾ ਫਾਇਰ ਇਹ ਕੱਢਿਆ ਗਿਆ। ਤੋ ਇਹ SLR ਦੇ ਫਾਇਰ ਪੂਰੀ ਦੁਨੀਆ ਵਿੱਚ ਜਾਣੇ ਆ। ਲਾਈਵ ਚਲਾਉਣ 'ਚ ਜੁੜੇ ਰਹੋ, ਲਾਈਵ ਸਰਕਾਰ ਕੱਟਣ ਦਾ ਯਤਨ ਕਰੂਗੀ ਸਾਡਾ, ਤੋ ਉਹ ਫਿਨਿਸ਼ ਹੋ ਹੋ ਕੇ ਜਾ ਰਿਹਾ, ਕੁਝ ਵਿੱਚੋਂ ਫੋਨ ਫਾਨ ਆ ਜਾਂਦੇ ਆ। ਤੋ ਇਸ ਕਰਕੇ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰ ਦਿਓ, ਹਜ਼ਾਰਾਂ ਲੋਕ ਦੇਖਣ SLR ਦੇ ਫਾਇਰ। ਤੋ ਮੈਂ ਬੇਨਤੀ ਕਰਦਾ ਵੀ ਇੱਥੇ ਹਰ ਚੀਜ਼ ਤੁਸੀਂ ਸਿਆਣੇ ਜੇ, ਸਮਝਦਾਰ ਜੇ, ਇਸ ਕਰਕੇ ਇਹ ਮੋਰਚਾ ਬਣ ਗਿਆ। ਪੂਰੀ ਦੁਨੀਆ ਦੇ ਮੀਡੀਆ ਤੇ ਮੋਦੀ ਸਰਕਾਰ ਦੀ ਇਹ ਜਿਹੜੀ ਕਿਸਾਨਾਂ ਤੇ ਤਾਕਤ ਦੀ ਵਰਤੋਂ ਹੋ ਰਹੀ ਆ, ਉਹਦੀ ਨਿੰਦਾ ਹੋ ਰਹੀ ਹੈਗੀ ਆ ਔਰ ਹੋਣੀ ਵੀ ਚਾਹੀਦੀ ਆ, ਜਿਵੇਂ ਉਹ ਜ਼ਬਰ ਢਾਹ ਰਹੀ ਹੈਗੀ ਆ। ਤੋ ਸਾਰੇ ਪੰਜਾਬ ਦੇ ਕਿਸਾਨਾਂ, ਮਜ਼ਦੂਰਾਂ ਔਰ ਪੰਜਾਬ ਨੂੰ ਸਾਰੇ ਧੜਿਆਂ ਨੂੰ ਛੱਡ ਕੇ, ਤੁਸੀਂ ਅਕਾਲੀ ਬਾਅਦ ਚ ਜੇ, ਕਾਂਗਰਸੀ ਬਾਅਦ ਚ ਜੇ, ਆਮ ਆਦਮੀ ਦੇ ਵਰਕਰ ਬਾਅਦ ਚ ਜੇ, ਤੁਸੀਂ ਸਭ ਤੋਂ ਪਹਿਲਾਂ ਕਿਸਾਨ ਮਜ਼ਦੂਰ ਬਣੋ। ਔਰ ਅਸੀਂ ਕੇਂਦਰ ਦੇ ਖਿਲਾਫ ਸਾਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਮੋਰਚਾ ਲਾਇਆ ਹੋਇਆ, ਨਾ ਕਿ ਸਾਡਾ ਹੋਰ ਕੋਈ ਕੰਮ ਹੈਗਾ। ਤੋ ਇਸ ਕਰਕੇ ਇਹਨਾਂ ਗੱਲਾਂ ਵੱਲ ਧਿਆਨ ਰੱਖ ਕੇ ਜਿਹੜੇ ਸਾਡੀ ਜਥੇਬੰਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵਰਕਰ ਨੇ ਜਾਂ ਸਾਡਾ ਕਿਸਾਨ ਮਜ਼ਦੂਰ ਮੋਰਚਾ ਉਹਦੀਆਂ ਸਾਰੀਆਂ ਜਥੇਬੰਦੀਆਂ ਦੇ ਵਰਕਰ ਨੇ ਜਾਂ SKM non political ਦੇ ਜਿਹੜੇ ਸਾਡੇ ਵਰਕਰ ਨੇ, ਉਹ ਵੱਧ ਤੋਂ ਵੱਧ ਇਸੇ ਪਹੁੰਚਣ। ਮੈਂ ਹਰਿਆਣੇ ਵਾਲਿਆਂ ਨੂੰ ਕਹਿਣਾ ਚਾਹੁੰਦਾ, ਹਰਿਆਣਾ ਅੰਦੋਲਨ ਦਾ ਵਿਨਰ ਹੋਊਗਾ, ਹਰਿਆਣਾ ਅੰਦੋਲਨ ਦਾ ਵਿਨਰ ਹੋਊਗਾ। ਜੇ ਹਰਿਆਣੇ 'ਚ ਬੈਰੀਕੇਟਿੰਗ ਹੈਗੀ ਆ ਤੇ ਹਰਿਆਣੇ ਦੇ ਲੋਕਾਂ ਨੇ ਹੀ ਬੈਰੀਕੇਟਿੰਗ ਤੋੜਨੀ ਹੈਗੀ ਆ। ਖਾਪ ਪੰਚਾਇਤਾਂ ਦਾ ਬਹੁਤ ਵੱਡਾ ਰੋਲ ਹੈਗਾ ਇਸ ਅੰਦੋਲਨ ਦੇ ਵਿੱਚ। ਤੋਂ ਖਾਪ ਪੰਚਾਇਤਾਂ ਅੱਗੇ ਆਉਣ ਔਰ ਸਰਕਾਰ ਦੇ ਇਸ ਜ਼ਬਰ ਦਾ ਵਿਰੋਧ ਕਰਨਾ ਚਾਹੀਦਾ ਉਹਨਾਂ ਨੂੰ ਵੀ ਜਿਹੜਾ ਉਹ ਸਾਡੇ ਕਿਸਾਨਾਂ ਮਜ਼ਦੂਰਾਂ ਤੇ ਜ਼ਬਰ ਢਾਹ ਰਹੀ ਹੈਗੀ ਆ। ਔਰ ਇਹ ਪੱਤਾ ਜਿੰਨੇ ਵੀ ਸਾਡੇ ਹੋਰਨਾਂ ਸੂਬਿਆਂ ਦੇ ਕਿਸਾਨ ਆਗੂ ਨੇ ਕੱਟ ਸਕਦੇ ਨੇ, ਜਿਵੇਂ ਸਾਨੂੰ ਕੱਲਿਆਂ ਨੂੰ ਪੱਗ ਵਾਲਿਆਂ ਨੂੰ ਖਾਲਿਸਤਾਨ ਦਾ ਟੈਗ ਲਾਉਣ ਦਾ ਯਤਨ ਕੀਤਾ ਜਾ ਰਿਹਾ। ਤੋ ਇਸ ਕਰਕੇ ਭਰਾਓ, ਇਸ ਅੰਦੋਲਨ ਨੂੰ ਹੁਣ ਡਿੱਗਣ ਨਾ ਦਈਏ। ਇਹ ਅੰਦੋਲਨ ਨੇ ਰਿਜ਼ਲਟ ਕੱਢਣੇ ਹੈਗੇ ਆ ਔਰ ਅਸੀਂ ਰਿਜ਼ਲਟ ਕਢਾਉਣੇ ਹੈਗੇ ਆ। ਅਸੀਂ ਪਹਿਲੋਂ ਵੀ ਕਿਹਾ ਸੀ ਵੀ ਸਾਡਾ ਇਸ ਅੰਦੋਲਨ ਦੇ ਵਿੱਚੋਂ ਕੋਈ ਪਾਰਟੀ ਬਣਾ ਕੇ ਇਲੈਕਸ਼ਨਾਂ ਲੜਨ ਦਾ ਕੋਈ ਮਨੋਰਥ ਹੈ ਨਹੀਂਗਾ, ਨਾ ਅਸੀਂ ਇਸ ਕਿਸਮ ਦਾ ਕੋਈ ਮੰਚ ਰੱਖਦੇ ਹੈਗੇ ਆ। ਅਸੀਂ ਕਿਸੇ ਵੀ ਸਿਆਸੀ ਪਾਰਟੀ ਨੂੰ ਇਸ ਪਾਕ ਪਵਿੱਤਰ ਕਿਸਾਨਾਂ ਮਜ਼ਦੂਰਾਂ ਦੇ ਮੰਚ ਦੀ ਵਰਤੋਂ ਨਹੀਂ ਕਰ ਦਿਆਂਗੇ। ਆਪਣੇ ਪੱਧਰ ਤੇ ਉਹ ਕੀ ਸਪੋਰਟ ਕਰਦੇ, ਉਹਨਾਂ ਦੀ ਮਰਜ਼ੀ ਹੈਗੀ ਆ। ਤੋ ਬਾਕੀ ਸਾਰੀ ਸਿਆਸੀ ਪਾਰਟੀਆਂ ਜਿਹੜੀਆਂ ਇੱਕ ਦੂਜੇ ਦੇ ਦੂਸ਼ਣਬਾਜ਼ੀ ਕਰਨ ਤੇ ਲੱਗੀਆਂ ਹੋਈਆਂ, ਜੇ ਉਹ ਚਾਹੁੰਦੀਆਂ ਵੀ ਉਹ ਚ ਕੋਈ ਬਚੀ ਹੈਗੀ ਆ, ਭਾਵੇਂ ਹੁਣ ਇਸ ਵੇਲੇ ਤੱਤਾ ਤਵਾ ਜਿਹੜਾ ਤਪਣਾ ਵਾ ਸਿਆਸਤ ਦਾ, ਉਹ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਤੇ ਧਿਆਨ ਦੇਣ ਔਰ ਕੋਈ ਵੀ ਪ੍ਰੋਗਰਾਮ ਪੈਰਲਲ ਅਜਿਹਾ ਨਾ ਰੱਖਣ ਵੀ ਜਿਹੜਾ ਸਾਡੇ ਅੰਦੋਲਨ ਨੂੰ ਸੱਟ ਵੱਜੇ। ਮੈਂ ਪੰਜਾਬ ਦੀਆਂ ਸਿਆਸੀ ਪਾਰਟੀਆਂ ਨੂੰ ਕਹੂੰਗਾ, ਕੋਈ ਵੀ ਪੈਰਲਲ ਪ੍ਰੋਗਰਾਮ ਅਜਿਹੇ ਨਾ ਰੱਖੋ ਜਿਹੜੇ ਕਿਸਾਨਾਂ ਦੇ ਅੰਦੋਲਨ ਨੂੰ ਸੱਟ ਮਾਰਦੇ ਹੋਣ। ਤੋ ਇਸ ਕਰਕੇ ਸਾਰੇ ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ ਬੇਨਤੀ ਆ, ਵੱਧ ਤੋਂ ਵੱਧ ਜਿਹੜੀ ਜਿਹੜੀ ਚੀਜ਼ ਦੀ ਲੋੜ ਹੈਗੀ ਆ, ਇੱਥੇ ਬੋਰੀਆਂ ਚਾਹੀਦੀਆਂ, ਹੰਝੂ ਗੈਸ ਵੱਡੇ ਪੱਧਰ ਤੇ ਵਰਤਿਆ, ਪਾਣੀ ਦੀ ਲੋੜ ਬਹੁਤ ਪੈਂਦੀ ਹੈਗੀ ਆ, ਪੰਪ ਚਾਹੀਦੇ ਆ, ਪੰਪ ਸਪਰੇਅ ਵਾਲੇ ਜਿਹਦੇ ਨਾਲ ਪਾਣੀ ਆ, ਲੂਣ ਚਾਹੀਦਾ ਜਿਹਦੇ ਨਾਲ ਗਲਾ ਤਰ ਹੋ ਸਕੇ। ਬਾਕੀ ਤੁਸੀਂ ਸਿਆਣੇ ਜੇ ਵੀ ਸਾਡੀਆਂ ਕੀ ਲੋੜਾਂ ਨੇ। ਇੱਥੇ ਲੋਕ ਸਾਰਾ ਕੁਝ ਲੰਗਰ ਪਾਣੀ ਆਪਣਾ ਲੈ ਕੇ ਆਏ ਨੇ, ਪਟਿਆਲੇ ਵਾਲੇ ਬਹੁਤ ਸਾਡੀ ਮਦਦ ਕਰ ਰਹੇ ਨੇ, ਹਰਿਆਣੇ ਵਾਲੇ ਵੀਰਾਂ ਨੂੰ ਬੇਨਤੀ ਆ ਪਰਲੇ ਪਾਸਿਓਂ, ਉਧਰ ਤਾਂ ਨੈੱਟ ਬੰਦ ਆ, ਹਨੂਮਾਨਗੜ੍ਹ 3 ਜ਼ਿਲ੍ਹਿਆਂ 'ਚ ਵੈਸੇ ਨੈੱਟ ਬੰਦ ਆ, ਖਬਰ ਇੱਕ ਦੂਜੇ ਨੂੰ ਜਾਂਦੀ ਨਹੀਂ। ਜਦੋਂ ਅਸੀਂ ਜਾਂਦੇ ਆ ਬਾਰਡਰਾਂ ਤੇ, ਗੁੱਸਾ ਨਾ ਕਰਿਓ, ਉੱਥੇ ਫੋਨ ਲੱਗਦਾ ਹੀ ਨਹੀਂ ਹੈਗਾ, ਠੀਕ ਆ। ਔਰ ਤੀਸਰੀ ਬੇਨਤੀ ਨੌਜਵਾਨਾਂ ਨੂੰ, ਭਰਾਓ, ਜੇ ਇਸ ਅੰਦੋਲਨ ਨੂੰ ਅਸੀਂ ਪੀਸਫੁਲ ਰੱਖਣ 'ਚ ਕਾਮਯਾਬ ਹੋ ਗਏ ਔਰ ਜੇ ਅਸੀਂ ਅੰਦੋਲਨ ਲੰਮਾ ਚਲਾ ਗਏ ਤਾਂ ਆਪਾਂ ਸਫਲ ਹੋਵਾਂਗੇ। ਸਰਕਾਰ ਚਾਹੁੰਦੀ ਆ ਵੀ ਇਹਨਾਂ ਦੀ ਗੱਡੀ ਡੀਰੇਲ ਹੋ ਜੇ ਔਰ ਇਹਨਾਂ ਦਾ ਕਹੀਏ ਵੀ ਇਹ ਤਾਂ ਮਾਰਧਾੜ ਵਾਲੇ ਬੰਦੇ ਨੇ, ਇਹ ਤਾਂ ਐ ਤੋੜ ਫੋੜ ਵਾਲੇ ਬੰਦੇ ਨੇ। ਆਪਾਂ ਇਹਨਾਂ ਗੱਲਾਂ ਤੋਂ ਬਚਣਾ ਹੈਗਾ ਔਰ ਬੜੇ ਸੰਜਮ ਨਾਲ, ਬੜੇ ਸੁਚੱਜੇ ਢੰਗ ਨਾਲ ਇਸ ਅੰਦੋਲਨ ਨੂੰ ਆਪਾਂ ਚਲਾਉਣਾ ਹੈਗਾ ਵਾ। ਤਾਂ ਮੈਂ ਆਸ ਕਰਦਾ ਤੁਸੀਂ ਪੂਰਾ ਇਸ ਅੰਦੋਲਨ ਦੇ ਵਿੱਚ ਸਾਡਾ ਸਾਥ ਦਿਓਗੇ, ਪਿੰਡਾਂ ਦੇ ਪਿੰਡ ਸ਼ੰਭੂ, ਖਨੌਰੀ, ਡੱਬਵਾਲੀ ਨੂੰ ਵਧੋਗੇ ਔਰ ਸਾਡੇ ਜਿਹੜੇ ਲੀਡਰ ਜੋ ਫੈਸਲਾ ਕਰਦੇ ਆ ਉਹਨਾਂ ਦੇ ਫੈਸਲਿਆਂ ਵੱਲ ਵੀ ਧਿਆਨ ਦੋਗੇ, ਤੁਹਾਨੂੰ ਨਿਰਾਸ਼ ਨਹੀਂ ਹੋਣ ਦਿਆਂਗੇ। ਤੋ ਇਸ ਕਰਕੇ ਬਹੁਤ ਸਰਕਾਰ ਦੀਆਂ ਏਜੰਸੀਆਂ ਯਤਨ ਕਰਨਗੀਆਂ ਵਿੱਚ ਸ਼ਰਾਰਤ ਹੋਵੇ, ਕੁਝ ਅਜਿਹਾ ਘਟੇ ਜਿਹਦੇ ਨਾਲ ਸਾਡਾ ਦੇਸ਼ ਦੁਨੀਆ ਦੇ ਵਿੱਚ ਨਾਂ ਬਦਨਾਮ ਹੋਵੇ। ਆਪਣੇ ਘੋਲ ਦੀ ਅਸੀਂ ਰਾਖੀ ਵੀ ਕਰਨੀ ਹੈਗੀ ਆ, ਤੋ ਆਪਣੇ ਘੋਲ ਦੀ ਰਾਖੀ ਕਰਿਓ ਤਗੜੇ ਹੋ ਕੇ। ਧੰਨਵਾਦ ਭਰਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲ ਪਿਆ। ਹਾਂ ਵੀ ਦੋਸਤੋ, ਲਾਈਵ ਹੋਣ ਦਾ ਇੰਨਾ ਕੁ ਸੀਗਾ ਵੀ ਸਾਰੀ ਜਿਹੜਾ ਆਪਣਾ ਦਿੱਲੀ ਮੋਰਚਾ ਜਿਹੜਾ ਹਜੇ ਸ਼ੰਭੂ ਲੱਗਾ ਹੋਇਆ ਵਾ, ਉਹਦੀ ਤੁਹਾਡੇ ਨਾਲ ਸਾਰੀ ਅਪਡੇਟ ਸਾਂਝੀ ਕਰ ਲਈਏ। ਮੈਂ ਬਲਦੇਵ ਸਿੰਘ ਜੀਰਾ, ਸੂਬਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ।
ਪਹਿਲਾਂ ਕੋਸ਼ਿਸ਼ ਕੀਤੀ ਸੀ ਆਪਣੇ ਪੇਜ ਤੋਂ ਪਾਉਣ ਦੀ, ਪਰ ਉਹ ਜਾਂ ਤਾਂ ਇਹਨਾਂ ਨੇ ਪੇਜ ਪੂਜ ਮੇਰਾ ਬੰਦ ਕਰਤਾ, ਕੀ ਕੀਤਾ ਵਾ, ਉਹ ਮੰਨ ਲਓ ਕਿ ਚੱਲਿਆ ਨਹੀਂਗਾ। ਤੇ ਹੁਣ ਇੱਕ ਸਾਥੀ ਦਾ ਮੋਬਾਈਲ ਫੜ ਕੇ ਉਹ ਤੋਂ ਹੋਣ ਲੱਗੇ ਹਾਂ। ਅੱਜ ਸਵੇਰੇ 11 ਵਜੇ ਦੇ ਕਰੀਬ ਆਪਣੇ ਸਾਰੇ ਕਾਫਲੇ ਜਿਹੜੇ ਆ ਉਹ ਨੇੜੇ ਲੱਗ ਗਏ ਸੀਗੇ ਤੇ 11 ਵਜੇ ਤੋਂ ਲੈ ਕੇ ਹੁਣ ਤੱਕ ਸਰਕਾਰ ਨੇ ਜੋ ਅੱਜ ਕਹਿਰ ਕੀਤਾ, ਕਿਸਾਨਾਂ ਤੇ ਜ਼ਬਰ ਕੀਤਾ, ਡਰੋਨਾਂ ਦੇ ਨਾਲ ਜਿਵੇਂ ਕਿਸੇ ਵਿਦੇਸ਼ੀ ਦੂਜੇ ਦੇਸ਼ ਤੇ ਬੰਬ ਸਿੱਟੇ ਜਾਂਦੇ, ਇਸ ਤਰ੍ਹਾਂ ਬੰਬ ਸਿੱਟੇ। ਬੰਬ ਕੱਲੇ ਆਂਸੂ ਗੈਸ ਵਾਲੇ ਨਹੀਂ, ਫਟਣ ਵਾਲੇ ਵੀ, ਜਿਹੜੇ ਫਟਦੇ ਆ ਤੇ ਬੰਦੇ ਨੂੰ ਜ਼ਖਮੀ ਕਰਦੇ ਆ, ਉਹ ਸਿੱਟੇ ਗਏ, ਬੰਦੂਕਾਂ ਨਾਲ ਸਿੱਟੇ ਗਏ, ਰਬੜ ਦੀਆਂ ਗੋਲੀਆਂ ਨਾਲ ਸਾਡੇ ਕਈ ਬੰਦੇ ਜ਼ਖਮੀ ਕੀਤੇ, SLR ਵਰਗੀ ਬੰਦੂਕ ਖਤਰਨਾਕ ਰਾਈਫਲ ਦੇ ਫਾਇਰ ਕੀਤੇ ਗਏ ਤੇ ਟਰੈਕਟਰ ਦੇ ਟਾਇਰ ਪਾੜੇ ਗਏ ਇੱਕ ਦੇ, ਗੱਡੀਆਂ ਦੇ ਸ਼ੀਸ਼ੇ ਤੋੜ ਦਿੱਤੇ ਗਏ। ਪਰ ਸਦਕੇ ਜਾਈਏ ਪੰਜਾਬ ਦੀ ਜਵਾਨੀ ਤੇ ਪੰਜਾਬ ਦੀ ਕਿਸਾਨੀ ਦੇ, ਸਵੇਰ ਤੋਂ ਜਦੋਜਹਿਦ ਕਰਨ ਲੱਗੇ ਆ। ਤੁਸੀਂ ਵੀਡੀਓ ਦੇ ਵਿੱਚ ਵੇਖਿਆ ਹੀ ਹੋਊਗਾ ਵੀ ਕਿੰਨੇ ਇਹਨਾਂ ਨੇ ਕੀਤੇ ਹੋਏ ਆ, ਬੈਰੀਕੇਡ ਲਾਏ ਹੋਏ ਸੀਗੇ, ਕਿੱਡੇ ਮਜ਼ਬੂਤੀ ਨਾਲ ਲਾਏ ਸੀਗੇ। ਅੱਧਾ ਪੱਟਣ ਚ ਅੱਜ ਕਾਮਯਾਬ ਹੋ ਗਏ ਆ। ਬੇਸ਼ੱਕ ਸਾਡੇ ਜਿਹੜੇ ਦਰਜਨਾਂ ਸਾਥੀ ਆ ਉਹ ਜ਼ਖਮੀ ਹੋਏ ਆ, ਰਬੜ ਦੀਆਂ ਗੋਲੀਆਂ ਲੱਗਣ ਨਾਲ, ਬੰਬ ਫਟਣ ਨਾਲ ਜ਼ਖਮੀ ਹੋਏ ਆ, ਪਰ ਨੌਜਵਾਨਾਂ ਦਾ, ਕਿਸਾਨਾਂ ਦਾ ਹੌਸਲਾ ਬੁਲੰਦ ਆ, ਮੋਰਚਾ ਪੂਰਾ ਡਟਿਆ ਹੋਇਆ ਵਾ, ਲੱਗਿਆ ਹੋਇਆ ਵਾ। ਇੱਕ ਵਾਰ ਸਾਰੀਆਂ ਫੋਰਸਾਂ ਨੂੰ ਰਾਤ ਨੂੰ ਰੋਕਾਂਗੇ, ਬੰਦ ਕਰਾਂਗੇ, ਕਵਾਂਗੇ ਰੁਕੋ, ਤੇ ਇੱਕ ਜੋ ਬਿਗਲ ਵਜਾਵਾਂਗੇ ਵੀ ਆਪਦੇ ਖੈਮਿਆਂ 'ਚ ਫੌਜਾਂ ਪਰਤਣ। ਸਵੇਰੇ ਫੇਰ ਅੱਗੇ ਵਧਣ ਦੀ ਕੋਸ਼ਿਸ਼ ਕਰਾਂਗੇ। ਮੇਰੀ ਬੇਨਤੀ ਹੈ ਵੀ ਜਿਹੜੇ ਘਰਾਂ 'ਚ ਬੈਠੇ ਆ, ਜਿਹੜੇ ਫੇਸਬੁੱਕ ਤੇ ਬੈਠੇ ਆ, ਕੋਈ ਸੋਸ਼ਲ ਮੀਡੀਆ ਤੇ ਬੈਠਾ ਵਾ, ਤੇ ਖਾਸ ਕਰਕੇ ਜਿਹੜੇ ਕਿਸੇ ਨਾ ਕਿਸੇ ਕਿਸਾਨ ਜਥੇਬੰਦੀ ਨਾਲ ਕੋਈ ਵੀ ਜੁੜਿਆ ਹੋਇਆ ਵਾ ਤੇ ਅਜੇ ਤੱਕ ਤੁਰਿਆ ਨਹੀਂਗਾ ਤੇ ਘਰੇ 'ਚ ਬੈਠਾ ਵਾ, ਮੇਰੀ ਉਹਨਾਂ ਸਾਰਿਆਂ ਵੀਰਾਂ ਨੂੰ ਬੇਨਤੀ ਆ ਵੀ ਅੱਜ ਸਵੇਰ ਦੀ ਜੱਦੋ-ਜਹਿਦ ਕਰਕੇ ਨੌਜਵਾਨ ਬਹੁਤ ਥੱਕੇ ਹੋਏ ਆ, ਟੁੱਟੇ ਹੋਏ ਆ। ਤਾਜ਼ਾ ਦਮ ਸਾਥੀ ਆਉਣ, ਤਾਜ਼ਾ ਦਮ ਆਪਾਂ ਫਿਰ ਸੰਘਰਸ਼ ਕਰੀਏ, ਫਿਰ ਅੱਗੇ ਵਧਣ ਦੀ ਕੋਸ਼ਿਸ਼ ਕਰੀਏ। ਸੋ ਇਸ ਕਰਕੇ ਵੀ ਜਿਹੜੇ ਵੀ ਸਾਥੀ ਹੁਣ ਨਾ ਆਏ, ਉਹ ਨਾ ਤਾਂ ਕਿਸਾਨੀ ਦੇ ਸਕੇ ਆ, ਨਾ ਉਹ ਕਿਸੇ ਕਿਸਾਨ ਜਥੇਬੰਦੀ ਦੇ ਸਕੇ ਆ, ਜਿਹੜੇ ਹਜੇ ਵੀ ਨਹੀਂ ਆ ਰਹੇ। ਤੋ ਇੱਕ ਤਾਂ ਪੇਜ ਪੂਜ ਨਹੀਂ ਚੱਲਦੇਗੇ, ਬੇਨਤੀ ਆ ਸਾਰਿਆਂ ਨੂੰ ਵੀ ਇਹਨੂੰ ਸ਼ੇਅਰ ਕਰ ਦਿਓ ਸਾਰੇ ਜਾਣੇ। ਤੇ ਜਿਹੜੇ ਘਰਾਂ 'ਚ ਬੈਠੇ ਆ ਉਹ ਵਹੀਰਾਂ ਘੱਤ ਲਓ, ਸਾਜੋ ਸਮਾਨ ਲੈ ਕੇ ਆਓ।
ਤਾਂ ਕਿ ਆਪਾਂ ਇਹਨੂੰ ਤੋੜ ਸਕੀਏ ਜਿਹੜਾ ਬੈਰੀਕੇਡ ਲਾਇਆ ਵਾ। ਤੇ ਕੋਈ ਵੀ ਵੀਰ ਘਰਾਂ 'ਚ ਨਾ ਰਵੇ, ਵੱਡੀ ਗਿਣਤੀ 'ਚ ਆਓ, ਇੱਕ ਲਾ ਮਿਸਾਲ ਪਤਾ ਲੱਗੇ ਵੀ ਇਹ ਸੰਘਰਸ਼ ਜਿਹੜਾ ਵਾ ਦਿੱਲੀ ਮੋਰਚਾ 2 ਸ਼ੁਰੂ ਹੋ ਗਿਆ ਵਾ। ਸਵੇਰ ਦਾ ਇੰਨੀ ਉਹ ਚਲੀ ਗਈ ਅੰਦਰ, ਅਥਰੂ ਗੈਸ ਇੰਨੀ ਚਲੀ ਗਈ ਆ ਵੀ ਬੋਲਿਆ ਵੀ ਨਹੀਂ ਜਾਂਦਾ। ਸੋ ਤੁਹਾਡੀ ਇੱਥੇ ਜਿਹੜੇ ਤੁਹਾਡੇ ਭਰਾ ਬੈਠੇ ਆ, ਉਹ ਤੁਹਾਡੀ ਉਡੀਕ ਕਰ ਰਹੇ ਆ। ਸਵੇਰੇ ਫੇਰ ਕੋਸ਼ਿਸ਼ ਕਰਾਂਗੇ ਆਪਾਂ ਅੱਗੇ ਜਾਣ ਦੀ। ਸੋ ਸਵੇਰ ਤੱਕ ਸਾਰੇ ਜਿਹੜੇ ਨਹੀਂ ਪਹੁੰਚੇ ਉਹ ਪਹੁੰਚੋ, ਤਕੜੇ ਹੋ।